ਪਹਿਲਾਂ ਜਵਾਬ ਤਾਂ ਦਿਓ ਸਰ, ਅਸੀਂ ਪੁੱਛੀਏ ਤਾਂ ਸਹੀ। ਇੰਨੀ ਸਵੇਰੇ ਸਵੇਰੇ ਸਾਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ ਆਮ ਲੋਕਾਂ ਨੂੰ। ਜਿਹੜੇ ਬੰਦੇ ਨੇ ਚੋਰੀ ਕੀਤੀ ਹੈ, ਜਿਹਦੇ ਘਰੋਂ ਸਮਾਨ ਮਿਲਿਆ, ਉਹਨੂੰ ਕਿਉਂ ਨਹੀਂ ਚੱਕ ਰਹੇ? ਅਸੀਂ ਪਹਿਲਾਂ ਇਹ ਦੱਸੋ ਕੀ ਕ੍ਰਾਈਮ ਕੀਤਾ? ਦੇਖੋ ਕਿੰਨਾ ਧੱਕਾ ਕਰ ਰਹੇ ਹੋ ਤੁਸੀਂ।
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਤੁਹਾਡੇ ਘਰ 'ਚ ਕੌਣ ਕੌਣ ਸੀ? ਤੁਹਾਡੇ ਘਰ ਹੀ ਉਦੋਂ ਪੁਲਿਸ ਪ੍ਰਸ਼ਾਸਨ ਗਿਆ, ਕਿੰਨੇ ਕੁ ਵਜੇ ਪਹੁੰਚਿਆ?
ਉਹ ਕਿਸੇ ਨੂੰ ਗ੍ਰਿਫਤਾਰ ਕਰਨ ਦੀ ਲੋੜ ਪੈਂਦੀ, ਉੱਥੇ ਤਾਂ ਤੁਸੀਂ ਜਾਂਦੇ ਨਹੀਂ, ਉੱਥੇ ਲੀਗਲ ਪ੍ਰੋਸੈਸ ਹੁੰਦਾ। ਹੁਣ ਇੱਥੇ ਲੀਗਲ ਪ੍ਰੋਸੈਸ ਕਿਉਂ ਨਹੀਂ ਆ ਰਿਹਾ?
ਇੰਨੀ ਬੇਸ਼ਰਮਗੀ ਦੀ ਹੱਦ ਕਰਦੇ ਆ ਬਾਈ, ਇੰਨੇ ਖੱਲ ਖੂੰਜੇ, ਕੱਲਾ ਕੱਲਾ ਕਮਰਾ, ਬਾਥਰੂਮ, ਜਾਣੀ ਐਦਾਂ ਤਲਾਸ਼ੀ ਕਰਦੇ ਆ ਜਿਵੇਂ ਬਹੁਤ ਵੱਡਾ ਅਸੀਂ ਕ੍ਰਾਈਮ ਕੀਤਾ ਹੋਵੇ। ਸਾਡੇ ਗੇਟ ਦੇ ਤਕਰੀਬਨ ਕੰਧ ਦੇ ਉੱਪਰ ਦੀ ਛਾਲਾਂ ਮਾਰ ਮਾਰ ਕੇ 8-10 ਜਿਹੜੇ ਮੁਲਾਜ਼ਮ ਨੇ ਉਹ ਵਿਹੜੇ 'ਚ ਆਉਂਦੇ ਆ ਤੋਂ ਬੁਰੀ ਤਰ੍ਹਾਂ ਸਾਡਾ ਬਾਰ ਤੋੜਦੇ ਆ, ਬਹੁਤ ਭੰਨਦੇ ਆ।
ਇੰਨਾ ਇਕੱਲੇ ਮੈਂ ਇਹ ਸੋਚ ਕੇ ਹੈਰਾਨ ਹਾਂ ਕਿ ਤੁਹਾਡੇ ਨਾਲ ਕੋਈ ਲੇਡੀ ਕਾਂਸਟੇਬਲ ਨਹੀਂ, ਸਿਰਫ ਮੈਂ ਤੇ ਮੇਰੇ ਮੰਮਾ ਗੇ। ਤੁਸੀਂ ਘਰ ਦੀ ਫਰੋਲਾ ਫਰਾਲੀ ਕਰ ਰਹੇ ਹੋ। ਕਿਸ ਪਾਸੇ ਜਾ ਰਹੀ ਇੰਨਾ ਧੱਕਾ?
ਕੱਲੇ ਕੱਲੇ ਕਮਰੇ ਦੇ ਵਿੱਚ ਕਿਵੇਂ ਲਾਈਟਾਂ ਲਾ ਲਾ ਕੇ ਬਾਥਰੂਮ ਕਿਵੇਂ ਟੋਲਿਆ ਬਾਈ, ਉਹ ਤੁਸੀਂ ਦੇਖਿਆ ਸਾਰਾ। ਸੋ ਐਦਾਂ ਦੀ ਮਤਲਬ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਨਹੀਂ, ਪਰ ਇਹ ਬਾਈ ਗੁਲਾਮ ਨੇ ਮਾਨਸਿਕ ਤੌਰ ਤੇ। 6 ਮਹੀਨੇ ਤੁਹਾਡੇ ਹੈਗੇ ਨੇ, ਜਿਹੜੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੱਪੜੇ ਪਾੜਨਗੇ ਬਾਈ ਲੋਕ, ਇਹ ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ। ਸੋ ਇਸ ਕਰਕੇ ਥੋੜੀ ਜੀ ਸ਼ਰਮ ਨੂੰ ਹੱਥ ਮਾਰੋ ਨੇ, ਜਾਣੀ ਇੰਨੀ ਬੇਸ਼ਰਮੀ ਦੀ ਹੱਦ ਆ, ਜੇ ਕਿਤੇ ਭਰਾ ਮਤਲਬ ਜਾਂ ਕੋਈ ਹੋਰ ਸਾਡਾ ਪਰਿਵਾਰ ਦਾ ਜੀ ਹੁੰਦਾ ਤਾਂ ਬਾਈ ਉਹਨੂੰ ਵੀ ਇਹ ਧੱਕੇ ਨਾਲ ਚੱਕ ਲਿਆਉਂਦੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਸਵੇਰੇ 4 ਵਜੇ ਸੋਸ਼ਲ ਮੀਡੀਆ ਤੇ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ ਜੋ ਇੱਕ ਕਿਸਾਨ ਆਗੂ ਦੇ ਘਰੇ ਪੁਲਿਸ ਫੋਰਸ ਪਹੁੰਚਦੀ ਆ, ਜਿੱਥੇ ਉਹਨਾਂ ਦਾ ਪਰਿਵਾਰ ਸੀ, ਕਿਸਾਨ ਆਗੂ ਨਹੀਂ ਮਿਲਿਆ। ਉਹ ਪਿੰਡ ਬਾਬਰਪੁਰ ਦੀ ਆ। ਬਾਬਰਪੁਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਬਲਾਕ ਪ੍ਰਧਾਨ ਗਮਦੂਰ ਸਿੰਘ ਬਾਬਰਪੁਰ ਦੇ ਘਰ ਦੀ ਆ, ਕਿਉਂਕਿ ਜਿੱਥੇ ਅਸੀਂ ਮੌਜੂਦ ਆ, ਜਿਹੜੇ ਟਰੈਕ ਤੇ ਅਸੀਂ ਮੌਜੂਦ ਆ, ਇਸ ਟਰੈਕ ਤੇ ਕਾਲ ਦਿੱਤੀ ਸੀ ਕਿ ਰੇਲਵੇ ਟਰੈਕ ਨੂੰ 1 ਵਜੇ ਤੋਂ 3 ਵਜੇ ਤੱਕ ਜਾਮ ਕੀਤਾ ਜਾਵੇਗਾ 2 ਘੰਟੇ ਲਈ। ਪਰ ਪੁਲਿਸ ਪ੍ਰਸ਼ਾਸਨ ਨੇ ਸਭ ਤੋਂ ਪਹਿਲਾਂ ਹੀ ਜਿਹੜੇ ਕਿਸਾਨ ਦੇ ਆਗੂ ਸੀ ਉਹ ਚੁੱਕਣੇ ਸ਼ੁਰੂ ਕਰ ਦਿੱਤੇ ਸੀ। ਅੱਜ ਸਵੇਰੇ 4 ਵਜੇ, 5 ਵਜੇ ਉਹ ਕਿਸਾਨ ਆਗੂਆਂ ਦੇ ਘਰੇ ਪੁਲਿਸ ਪ੍ਰਸ਼ਾਸਨ ਗਿਆ ਤਾਂ ਕਿ ਜਿਹੜੇ ਰੇਲਵੇ ਟਰੈਕ ਘੇਰਨ ਦੀ ਕਾਲ ਆ ਉਸ ਨੂੰ ਕੈਂਸਲ ਕੀਤਾ ਜਾਵੇ, ਉਸ ਨੂੰ ਕਿਤੇ ਨਾ ਕਿਤੇ ਨਾਕਾਮ ਕੀਤਾ ਜਾਵੇ, ਉਸ ਅਸਫਲ ਕੀਤਾ ਜਾਵੇ। ਸੋ ਉਹਨੂੰ ਨਾਕਾਮ ਕਰਨ ਲਈ ਬਹੁਤ ਕੁਝ ਕੀਤਾ, ਪਰ ਉਸ ਤੋਂ ਬਾਅਦ ਇਸ ਟਰੈਕ ਤੇ ਕਿਸਾਨ ਅੱਜ ਆ ਚੁੱਕੇ ਨੇ ਜੀ, 1 ਤੋਂ ਲੈ ਕੇ 3 ਵਜੇ ਤੱਕ ਧਰਨਾ ਲਗਾ ਰਹੇ ਨੇ। ਗਮਦੂਰ ਸਿੰਘ ਬਾਬਰਪੁਰ ਸਾਡੇ ਨਾਲ ਮੌਜੂਦ ਨੇ। ਬਾਬਰਪੁਰ ਜੀ, ਜਿਹੜੇ ਟਰੈਕ ਤੇ ਨਾ ਬੈਠਣ ਲਈ ਪੂਰੀ ਕੋਸ਼ਿਸ਼ ਕਰੀ ਪੁਲਿਸ ਪ੍ਰਸ਼ਾਸਨ ਨੇ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਤੁਹਾਡੇ ਘਰ 'ਚ ਕੌਣ ਕੌਣ ਸੀ? ਤੁਹਾਡੇ ਘਰ ਹੀ ਉਦੋਂ ਪੁਲਿਸ ਪ੍ਰਸ਼ਾਸਨ ਗਿਆ, ਕਿੰਨੇ ਕੁ ਵਜੇ ਪਹੁੰਚਿਆ?
ਬਿਲਕੁਲ ਜੀ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ, ਇਹ ਕਿਸਾਨ ਮਜ਼ਦੂਰ ਮੋਰਚੇ ਦਾ ਪ੍ਰੋਗਰਾਮ ਆ। ਅੱਜ 5 ਦਸੰਬਰ 1 ਵਜੇ ਤੋਂ 3 ਵਜੇ ਤੱਕ ਦਾ ਜਿਹੜਾ ਪੂਰੇ ਪੰਜਾਬ ਭਰ ਵਿੱਚ ਜਿਹੜੀਆਂ ਟ੍ਰੇਨਾਂ ਬੰਦ ਕਰਨੀਆਂ ਸੀਗੀਆਂ, ਉਹਨੂੰ ਲੈ ਕੇ ਸਾਡੀ ਲੰਬੇ ਸਮੇਂ ਤੋਂ ਤਿਆਰੀ ਵੀ ਚੱਲ ਰਹੀ ਸੀ, ਪਰ ਸਰਕਾਰ ਨੇ ਉਹਨੂੰ ਨਾਕਾਮ ਕਰਨ ਵਾਸਤੇ ਤੜਕੇ 4 ਵਜੇ ਤੋਂ ਰੇਡਾਂ ਮਾਰਨੀਆਂ ਸ਼ੁਰੂ ਕੀਤੀਆਂ। ਸੋ ਜਦੋਂ ਸਵੇਰੇ ਰੇਡ ਮਾਰਦੇ ਆ ਤਾਂ ਮੇਰੇ ਪਰਿਵਾਰ ਦੇ ਵਿੱਚ, ਕਿਉਂਕਿ ਮੇਰੇ ਇਕੱਲੀ ਬੇਟੀ ਆ ਤੇ ਮੇਰੀ ਵਾਈਫ ਆ, ਮੇਰੀ ਮਦਰ ਦੀ ਡੈਥ ਹੋਈ ਹੋਈ ਆ, ਫਾਦਰ ਸਾਹਿਬ ਮੇਰੇ ਭਰਾ ਨਾਲ ਰਹਿੰਦੇ ਆ, ਪਰ ਸਿਰਫ 2 ਵਜੇ ਹੋਣ ਦੇ ਕਾਰਨ ਤਕਰੀਬਨ 4 ਵਜੇ ਬਾਈ ਮੇਰੇ ਘਰ ਆ ਜਾਂਦੇ ਨੇ। ਤਾਂ ਮਤਲਬ ਇੰਨੀ ਬੇਸ਼ਰਮਗੀ ਦੀ ਹੱਦ ਕਰਦੇ ਆ ਬਾਈ, ਇੰਨੇ ਖੱਲ ਖੂੰਜੇ, ਕੱਲਾ ਕੱਲਾ ਕਮਰਾ, ਬਾਥਰੂਮ, ਜਾਣੀ ਐਦਾਂ ਤਲਾਸ਼ੀ ਕਰਦੇ ਆ ਜਿਵੇਂ ਬਹੁਤ ਵੱਡਾ ਅਸੀਂ ਕ੍ਰਾਈਮ ਕੀਤਾ ਹੋਵੇ। ਸੋ ਅਸੀਂ ਲੋਕਾਂ ਦੀ ਆਵਾਜ਼ ਨੂੰ ਲੈ ਕੇ ਬਾਈ ਸੰਘਰਸ਼ਾਂ ਦੇ ਰਾਹ ਪਏ ਹੋਏ ਆ। ਸੋ ਇਹ ਸਰਕਾਰਾਂ ਡਰਾਉਣਾ ਚਾਹੁੰਦੀਆਂ ਮਾਨਸਿਕ ਤੌਰ ਤੇ, ਜਾਣੀ ਪਰਿਵਾਰ ਨੂੰ ਹਰਾਸਮੈਂਟ ਕਰਨਾ ਚਾਹੁੰਦੀਆਂ, ਪਰ ਸਾਡਾ ਪਰਿਵਾਰ ਆ ਜਿਹੜਾ ਉਹ ਇਸ ਚੀਜ਼ ਨੂੰ ਭਲੀ ਭਾਂਤੀ ਜਾਣਦਾ।
ਬਿਲਕੁਲ ਨਹੀਂ, ਅਸੀਂ ਵੀਡੀਓ ਦੇਖ ਰਹੇ ਹਾਂ, ਗੇਟ ਖੋਲ੍ਹਿਆ ਗਿਆ ਸੀ ਜਾਂ ਪੁਲਿਸ ਪ੍ਰਸ਼ਾਸਨ ਕੰਧ ਦੇ ਉੱਪਰ ਦੀ ਆਇਆ ਜਾਂ ਕਿਸ ਤਰੀਕੇ ਨਾਲ ਅੰਦਰ ਐਂਟਰੀ ਕਿਵੇਂ ਹੋਈ?
ਬਾਈ ਸਾਡੇ ਗੇਟ ਦੇ ਤਕਰੀਬਨ ਕੰਧ ਦੇ ਉੱਪਰ ਦੀ ਛਾਲਾਂ ਮਾਰ ਮਾਰ ਕੇ 8-10 ਜਿਹੜੇ ਮੁਲਾਜ਼ਮ ਨੇ ਉਹ ਵਿਹੜੇ 'ਚ ਆਉਂਦੇ ਆ ਤੋਂ ਬੁਰੀ ਤਰ੍ਹਾਂ ਸਾਡਾ ਬਾਰ ਤੋੜਦੇ ਆ, ਬਹੁਤ ਭੰਨਦੇ ਆ। ਅਖੀਰ ਨੂੰ ਜਾਣੀ ਮੇਰੀ ਵਾਈਫ ਆ ਜਿਹੜੀ ਉਹ ਬਾਹਰ ਗੇਟ ਖੋਲ੍ਹ ਦਿੰਦੀ ਆ। ਫਿਰ ਉਹ ਜਦੋਂ ਬਾਈ ਕੱਲੇ ਕੱਲੇ ਕਮਰੇ ਦੇ ਵਿੱਚ ਕਿਵੇਂ ਲਾਈਟਾਂ ਲਾ ਲਾ ਕੇ ਬਾਥਰੂਮ ਕਿਵੇਂ ਟੋਲਿਆ ਬਾਈ, ਉਹ ਤੁਸੀਂ ਦੇਖਿਆ ਸਾਰਾ। ਸੋ ਐਦਾਂ ਦੀ ਮਤਲਬ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਨਹੀਂ, ਪਰ ਇਹ ਬਾਈ ਗੁਲਾਮ ਨੇ ਮਾਨਸਿਕ ਤੌਰ ਤੇ ਇਹ ਸੈਂਟਰ ਸਰਕਾਰ ਦੇ, ਕਿਉਂਕਿ ਪਹਿਲਾਂ ਪੰਜਾਬ ਸਰਕਾਰ ਦੇ ਗੁਲਾਮ ਸੀ, ਹੁਣ ਸੈਂਟਰ ਸਰਕਾਰ ਦੇ ਬਾਈ ਗੁਲਾਮ ਨੇ। ਜਿਵੇਂ ਸੈਂਟਰ ਸਰਕਾਰ ਦੀਆਂ ਹਦਾਇਤਾਂ ਨੇ ਉਵੇਂ ਉਵੇਂ ਇਹ ਜਾਣੀ ਇਹ ਕਿਸਾਨਾਂ ਦੇ ਪਰਿਵਾਰਾਂ ਤੇ ਤਸ਼ੱਦਦ ਕਰਦੀਆਂ ਬਾਈ।
ਬਿਲਕੁਲ, ਤੁਸੀਂ ਉਦੋਂ ਘਰ 'ਚ ਮੌਜੂਦ ਨਹੀਂ ਸੀ? ਤੁਸੀਂ ਕਿੱਥੇ ਸੀ ਜਾਂ ਬਾਹਰ ਗਏ ਹੋਏ ਸੀ ਤੁਸੀਂ ਕਿੱਥੇ?
ਬਿਲਕੁਲ ਬਾਈ, ਮੈਨੂੰ ਪਤਾ ਸੀਗਾ, ਕਿਉਂਕਿ ਜਿਹੜੀ ਇਹ ਕਾਲ ਸੀ ਇਹ ਬਹੁਤ ਵੱਡੀ ਕਾਲ ਆ, ਇਸ ਕਰਕੇ ਅਸੀਂ ਮਾਨਸਿਕ ਤੌਰ ਤੇ ਸੀ। ਬਿਲਕੁਲ ਮੈਂ ਘਰ ਸੀਗਾ ਬਾਈ। ਜਦੋਂ ਇਹ ਗੇਟਾਂ ਦੇ ਵਿੱਚ ਆਉਂਦੇ ਆ ਤਾਂ ਗੇਟ ਖੜਕਾਉਣੇ ਸ਼ੁਰੂ ਕਰਦੇ ਆ, ਤਾਂ ਉਸ ਟਾਈਮ ਮੈਂ ਸਾਈਡ ਤੇ ਹੁੰਨਾ। ਸੋ ਇਹ ਬੜਾ ਮਤਲਬ ਹਫੜਾ ਤਫੜੀ ਮਚਾਉਂਦੇ ਆ, ਪਰ ਮੈਂ ਉਸ ਟਾਈਮ ਜਾਣੀ ਸਾਈਡ ਤੇ ਹੋ ਜਾਂਦਾ, ਜਾਣੀ ਇਸ ਪੁਲਿਸ ਤੋਂ ਬਚ ਜਾਂਦਾ। ਬਾਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਆਹੀ ਜਿਹੜੀਆਂ ਮੰਗਾਂ ਨੇ ਸਾਡੀਆਂ, ਇਹ ਸੰਭੂ ਤੋਂ ਚੋਰੀ ਹੋਇਆ ਸਮਾਨ ਆ ਉਹਦੀ ਭਰਵਾਈ ਵਾਸਤੇ, ਕਿਉਂਕਿ ਸਾਡਾ 2 ਕਰੋੜ 77 ਲੱਖ ਦਾ ਜਿਹੜਾ ਸਮਾਨ ਆ ਉਹ ਚੋਰੀ ਹੋ ਚੁੱਕਿਆ। ਉਹ ਬਾਈ ਚੋਰੀ ਹੋਇਆ ਸਮਾਨ ਅਸੀਂ ਨਾਭੇ ਦੇ ਸਰਕਾਰੀ ਜਗ੍ਹਾਵਾਂ ਤੋਂ, ਜਾਣੀ ਨਗਰ ਕੌਂਸਲ ਦੀ ਧਰਤੀ ਚੋਂ ਬਾਈ ਅਸੀਂ ਕਮਰਿਆਂ ਚੋਂ, ਬਗੀਚਿਆਂ ਚੋਂ ਕਢਾ ਲਿਆ। ਉਹਨਾਂ ਚੋਰਾਂ ਨੂੰ ਫੜਨ ਦੀ ਬਜਾਏ ਦੇਖੋ ਜਿਹੜੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ ਉਹਨਾਂ ਦੇ ਘਰਾਂ 'ਚ ਕਿਵੇਂ ਛਾਪੇ ਮਾਰੇ ਜਾਂਦੇ ਆ। ਜਾਣੀ ਇਹ ਪੰਜਾਬ ਸਰਕਾਰ ਦੀ ਬਈ ਇੱਕ ਗੱਲ ਕਹਿਣੀ ਚਾਹੁੰਦਾ, ਜਿਵੇਂ ਹੁਣ ਆ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ ਬਾਈ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਇਹ ਪਿੰਡਾਂ 'ਚ ਕਿਹੜਾ ਮੂੰਹ ਲੈ ਕੇ ਜਾਣਗੇ, ਕਿਉਂਕਿ ਲੋਕਾਂ ਕੋਲੇ ਵੱਡੇ ਪ੍ਰਸ਼ਨ ਆ। ਜਿਹੜਾ ਦੇਵਮਾਨ ਝਾੜੂ ਪਾਰਟੀ ਦਾ ਕਹਿੰਦਾ ਮੈਂ ਝਾੜੂ ਮਾਰ ਹੁੰਜਾ ਜਿੱਤ ਹਾਸਲ ਕਰੂੰਗਾ, ਬਈ ਇੱਕ ਗੱਲ ਉਹਨੂੰ ਮੈਂ ਸਾਫ਼ ਕਰਨੀ ਚਾਹੁੰਦਾ, ਭਰਾਵਾ ਤੂੰ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਦੀਂ, ਜਿੱਤ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਸਰਕਾਰ ਤੁਹਾਡੇ ਇਸ਼ਾਰੇ ਤੇ ਚੱਲਦੀ ਆ। ਠੀਕ ਹੈ, 6 ਮਹੀਨੇ ਤੁਹਾਡੇ ਹੈਗੇ ਨੇ, ਜਾਣੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੱਪੜੇ ਪਾੜਨਗੇ ਬਾਈ ਲੋਕ, ਇਹ ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ। ਸੋ ਇਸ ਕਰਕੇ ਥੋੜ੍ਹੀ ਜਿਹੀ ਸ਼ਰਮ ਨੂੰ ਹੱਥ ਮਾਰੋ, ਜਿਹੜੀ ਆ ਲੋਕਾਂ ਤੇ ਤੁਸੀਂ ਤਸ਼ੱਦਦ ਕਰਦੇ ਹੋ ਇਹਨੂੰ ਮਤਲਬ ਰੋਕਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਲੋਕ ਬਾਈ ਆਪ ਇਹ ਹਿਸਾਬ ਕਿਤਾਬ ਕਰ ਲੈਂਦੇ ਆ ਬਾਈ।
ਬਿਲਕੁਲ ਗਮਦੂਰ ਜੀ, ਫਿਰ ਪੁਲਿਸ ਪ੍ਰਸ਼ਾਸਨ ਕਿੰਨੇ ਕੁ ਸਮੇਂ ਬਾਅਦ ਉੱਥੋਂ ਗਿਆ, ਕਿੰਨੀ ਕੁ ਮਤਲਬ ਤਲਾਸ਼ੀ ਉੱਥੇ ਲਈ?
ਬਾਈ ਇੱਕ ਘੰਟਾ, ਕਿਉਂਕਿ ਮੈਂ ਆ, ਮੇਰੇ ਨਾਲ ਹੀ ਮੇਰੇ ਭਰਾ ਦਾ ਘਰ ਆ, ਮੇਰੇ ਭਰਾ ਦੀ ਡੈਥ ਹੋਈ ਹੋਈ ਆ। ਬਿਲਕੁਲ ਉਹ ਬਿਲਕੁਲ ਕਹਿ ਰਹੀ ਆ ਜੀ, ਬਿਲਕੁਲ।
ਤੁਹਾਡੀ ਮੈਨੂੰ ਲੱਗਦਾ ਬੇਟੀ ਆ, ਉਹ ਬੋਲ ਵੀ ਰਹੀ ਆ ਕਿ ਤਾਇਆ ਜੀ ਦੀ ਡੈਥ ਹੋਈ ਵੀ ਆ।
ਉਹ ਜਾਣੀ ਇਹ ਕਹਿੰਦੇ ਆ, ਬੋਲ ਕੇ ਕਹਿੰਦੇ ਚਲੋ ਜੇ ਇਹ ਨਹੀਂ ਮਿਲਦਾ ਇਹਦੇ ਭਰਾ ਕੋਲੇ ਚਲੋ, ਉਹਨੂੰ ਲੈ ਚੱਲਦੇ ਆ। ਤਾਂ ਮੇਰੀ ਬੇਟੀ ਇਹ ਆਖਦੀ ਆ ਕਿ ਮੇਰਾ ਤਾਇਆ ਜੀ ਦੀ ਤਾਂ ਡੈਥ ਹੋਈ ਆ, ਕੱਲੀ ਤਾਈ ਜੀ ਨੇ, ਜਾਣੀ ਇੰਨੀ ਬੇਸ਼ਰਮੀ ਦੀ ਹੱਦ ਆ। ਜੇ ਕਿਤੇ ਭਰਾ ਮਤਲਬ ਜਾਂ ਕੋਈ ਹੋਰ ਸਾਡਾ ਪਰਿਵਾਰ ਦਾ ਜੀ ਹੁੰਦਾ ਤਾਂ ਬਾਈ ਉਹਨੂੰ ਵੀ ਇਹ ਧੱਕੇ ਨਾਲ ਚੱਕ ਲਿਆਉਂਦੇ। ਸੋ ਇਹ ਮਾਨਸਿਕ ਤੌਰ ਤੇ ਡਰਾਉਣਾ ਚਾਹੁੰਦੇ ਆ, ਪਰ ਕੋਈ ਗੱਲ ਨਹੀਂ ਬਾਈ, ਲੋਕ ਸੰਘਰਸ਼ਾਂ ਦੇ ਰਾਹ ਪਏ ਹੋਏ ਆ, ਲੋਕ ਹਿਸਾਬ ਕਿਤਾਬ ਕਰ ਲੈਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਬਿਲਕੁਲ ਬਿਲਕੁਲ
ਬਿਲਕੁਲ, 1 ਤੋਂ 3 ਵਜੇ ਤੱਕ ਨਾਕਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਤੁਸੀਂ ਬਹਿ ਗਏ। ਚਾਹੇ ਜਗ੍ਹਾ ਬਦਲਣੀ ਪਈ, ਚਾਹੇ ਪਲੈਨਿੰਗ ਕਰਨੀ ਪਈ, ਚਾਹੇ ਕਿਤੇ ਨਾ ਕਿਤੇ ਮਤਲਬ ਗੱਲ ਖੁਫੀਆ ਰੱਖਣੀ ਪਈ ਇਸ ਜਗ੍ਹਾ ਦੀ।
ਬਿਲਕੁਲ ਜੀ। ਦੇਖੋ, ਅਸੀਂ ਪ੍ਰੋਗਰਾਮ ਦੇਣਾ ਹੁੰਦਾ, ਜਗ੍ਹਾ ਦਾ ਕੋਈ ਮਤਲਬ ਨਹੀਂ, ਕਿਉਂਕਿ ਪੰਜਾਬ ਸਰਕਾਰ ਤੇ ਜਿਹੜੀਆਂ ਸੈਂਟਰ ਸਰਕਾਰ ਦੀਆਂ ਇਹ ਰੇਲ ਦੀਆਂ ਲਾਈਨਾਂ ਨੇ ਬਾਈ, ਇਹਨਾਂ ਨੂੰ ਬੰਦ ਕਰਨਾ ਸੀ। 2 ਘੰਟੇ ਬਾਅਦ ਇੱਕ ਸਿਰਫ ਸੰਕੇਤਕ ਧਰਨਾ ਇਹ ਜੇ ਸਰਕਾਰ ਨਹੀਂ ਹਜੇ ਵੀ ਸਾਡੀ ਗੱਲ ਨੂੰ ਮੰਨੂਗੀ ਤਾਂ ਆਉਣ ਵਾਲੇ ਦਿਨਾਂ 'ਚ ਬਾਈ 16 ਤੇ 17 ਤਰੀਕ ਨੂੰ ਅਸੀਂ ਡੀਸੀ ਦਫ਼ਤਰ ਬੈਠ ਕੇ ਆਪਣੀਆਂ ਮੰਗਾਂ ਦੀ ਪੂਰਤੀ ਵਾਸਤੇ ਬੈਠਾਂਗੇ। ਜੇ ਬਾਈ ਨਹੀਂ ਮਸਲਾ ਹੱਲ ਹੋਊਗਾ ਤਾਂ ਜਾਣੀ 19 ਤਰੀਕ ਤੋਂ ਪੂਰੇ ਪੰਜਾਬ ਦੀਆਂ ਅਣਮਿੱਥੇ ਸਮੇਂ ਲਈ ਇਹ ਟ੍ਰੇਨਾਂ ਬੰਦ ਹੋਣਗੀਆਂ। ਇਹ ਸਰਕਾਰ ਨੋਟ ਕਰ ਲੇ। ਜੇ ਅਗਰ ਸਰਕਾਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਆ ਜਿਹੜਾ ਜਾਣੀ ਇੱਕ ਜਿਹੜੀ ਮਤਲਬ ਇਹ ਕਹਿ ਸਕਦੇ ਹਾਂ ਇੱਕ ਚੰਗਿਆੜੀ ਆ ਬਾਈ, ਇਹ ਜਵਾਲਾਮੁਖੀ ਦਾ ਰੂਪ ਧਾਰਨ ਕਰੂਗੀ ਬਾਈ।
ਬਿਲਕੁਲ, ਹੁਣ ਪੁਲਿਸ ਪ੍ਰਸ਼ਾਸਨ ਨੇ ਕਈ ਵਾਰੀ ਤੁਹਾਨੂੰ ਬੁਲਾਇਆ, ਕਈ ਵਾਰੀ ਪੁਲਿਸ ਪ੍ਰਸ਼ਾਸਨ ਉੱਧਰੋਂ ਵੀ ਆਇਆ, ਇਹ ਜੇ ਲੱਗਦਾ ਸੀ ਕਿ ਤੁਹਾਨੂੰ ਉਠਾਉਣਗੇ, ਐਵੇਂ ਜੇ ਲੱਗਦਾ ਸੀ, ਗੱਲ ਕੀ ਸੀ ਇਹ?
ਬਿਲਕੁਲ ਬਾਈ, ਬਿਲਕੁਲ ਬਾਈ, ਉਹ ਇਹ ਕਹਿੰਦੇ ਆ, ਉਹ ਸ਼ੁਰੂ ਤੋਂ ਹੀ ਮੇਰੇ ਨਾਲ ਡੀਐਸਪੀ ਸਾਹਿਬ ਦੀ ਵੀ ਗੱਲ ਹੁੰਦੀ ਆ, ਹੋਰ ਅਧਿਕਾਰੀਆਂ ਦੀ ਵੀ ਗੱਲ ਹੁੰਦੀ ਆ, ਉਹ ਕਹਿੰਦੇ ਵੀ ਤੁਸੀਂ ਫਾਰਮੈਲਿਟੀ ਕਰ ਲਓ, ਟਰੈਕ ਤੇ ਬੈਠ ਕੇ ਫੋਟੋਆਂ ਫੋਟੋਆਂ ਖਿੱਚ ਕੇ ਸਾਈਡ ਤੇ ਹੋ ਜਾਓ। ਭਰਾਵੋ, ਅਸੀਂ ਫੋਟੋਆਂ ਖਿਚਾਉਣ ਨਹੀਂ ਆਉਂਦੇ, ਇਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦੇ ਆ। ਅਸੀਂ ਆਪਣੀਆਂ ਹੱਕੀ ਮੰਗਾਂ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰਨ ਤੱਕ ਜਾਣੀ ਅੱਗੇ ਲੰਘ ਜਾਂਦੇ ਆ। ਇਹ ਕੋਈ ਵੱਡੀ ਗੱਲ ਨਹੀਂ ਹੈ। ਜੇ ਸਾਨੂੰ ਪਤਾ ਇਹ ਬਾਈ ਤਿਆਰੀ 'ਚ ਨੇ, ਇਹ ਤਸ਼ੱਦਦ ਕਿਸੇ ਵੇਲੇ ਵੀ ਕਰ ਸਕਦੇ ਆ। ਅਸੀਂ ਮਾਨਸਿਕ ਤੌਰ ਤੇ ਤਿਆਰ ਆ, ਚਾਹੇ ਸਾਡੀਆਂ ਪੱਗਾਂ ਲੱਥ ਜਾਣ, ਕੱਪੜੇ ਪਾੜ ਜਾਣ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੇਖਿਆ ਆਪਾਂ ਆਪਣੇ ਜਿਹੜੇ ਬੱਸਾਂ ਦੇ PRTC ਦੇ ਮੁਲਾਜ਼ਮ ਸੀਗੇ, ਉਹਨਾਂ ਦੇ ਕੱਪੜੇ ਵੀ ਬਾਈ ਲਾਹੇ ਆ ਇਹਨਾਂ ਪੁਲਿਸ ਮੁਲਾਜ਼ਮਾਂ ਨੇ। ਸੋ ਇਹ ਲੋਕ ਜਿਹੜੇ ਸੰਘਰਸ਼ ਕਰਦੇ ਆ, ਮਾਨਸਿਕ ਤੌਰ ਤੇ ਤਿਆਰ ਹੁੰਦੇ ਆ ਬਾਈ, ਇਹਨਾਂ ਦੀ ਪਰਵਾਹ ਨਹੀਂ ਕਰਦੇ। ਸੋ ਜਿੱਦਾਂ ਦਾ ਵੀ ਇਹ ਜ਼ੁਲਮ ਕਰਨਗੇ ਬਾਈ, ਉਹਦੇ ਵਿੱਚ ਸਹਿਣ ਵਾਸਤੇ ਮਾਨਸਿਕ ਤੌਰ ਤੇ ਤਿਆਰ ਨੇ ਬਾਈ।
ਬਿਲਕੁਲ ਜੀ, ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਜਿਹੜੀ ਜਥੇਬੰਦੀ ਆ, ਉਹ ਜੋ ਕਾਲ ਦਿੱਤੀ ਗਈ ਸੀ ਉਹਦੇ ਤਹਿਤ ਨਾਭਾ ਦੇ ਨਜ਼ਦੀਕ ਕਕਰਾਲਾ ਪਿੰਡ ਰੇਲਵੇ ਟਰੈਕ ਤੇ ਪਹੁੰਚਦੇ ਨੇ, ਉੱਥੇ ਰੇਲਵੇ ਟਰੈਕ ਨੂੰ ਜਾਮ ਕਰਦੇ ਨੇ, ਬੈਠਦੇ ਨੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਪਹੁੰਚਦਾ, ਉਹਨਾਂ ਨੂੰ ਕਹਿੰਦਾ ਕਿ ਫਾਰਮੈਲਿਟੀ ਕਰ ਦਿਓ, 10-15 ਮਿੰਟ ਲਗਾਓ, ਇੱਥੋਂ ਉੱਠ ਜਾਓ। ਪਰ ਆਗੂ ਕਹਿ ਰਹੇ ਨੇ ਕਿ ਉਹ ਕਹਿ ਰਹੇ ਸੀ ਕਿ ਅਸੀਂ ਫਾਰਮੈਲਿਟੀ ਨਹੀਂ ਕਰਨੀ, ਅਸੀਂ 1 ਵਜੇ ਤੋਂ 3 ਵਜੇ ਤੱਕ ਰੇਲਵੇ ਟਰੈਕ ਜਾਮ ਕਰਾਂਗੇ ਅਤੇ ਹੁਣ 3 ਵਜੇ ਤੱਕ ਹੀ ਕਿਸਾਨ ਰੇਲਵੇ ਟਰੈਕ ਜਾਮ ਰੱਖਣਗੇ, ਉਸ ਤੋਂ ਬਾਅਦ ਰੇਲਵੇ ਟਰੈਕ ਨੂੰ ਖਾਲੀ ਕਰਨਗੇ। ਜਤਿੰਦਰ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Punjabi lok channel.